ਜਦੋਂ ਹਸਪਤਾਲ ਬਣ ਰਹੇ ਹੋਣ ਸ਼ਾਨਦਾਰ ਸੇਵਾਵਾਂ ਮਿਲ ਰਹੀਆਂ ਹੋਣ ਜਦੋਂ ਘਰ ਘਰ ਰਾਸ਼ਨ ਵੰਡਣ ਦੀਆਂ ਸਕੀਮਾਂ ਚੱਲ ਰਹੀਆਂ ਹੋਣ ਜਦੋਂ ਨਹਿਰਾਂ ਤੇ ਕੱਸੀਆਂ ਦਾ 35-35 ਸਾਲ ਪਹਿਲਾਂ ਸੁੱਕਿਆ ਹੋਇਆ ਪਾਣੀ ਦੁਬਾਰੇ ਸੁਰਜੀਤ ਹੋ ਰਿਹਾ ਹੋਵੇ ਜਦੋਂ ਤੀਰਥ ਯਾਤਰਾ ਵਾਸਤੇ ਬਜ਼ੁਰਗਾਂ ਨੂੰ ਲੈ ਕੇ ਜਾਣ ਲਈ ਉਪਰਾਲੇ ਕੀਤੇ ਜਾਣ ਹੋਣ ਸਰਕਾਰਾਂ ਵੱਲੋਂ ਇਦਾਂ ਦੇ ਸਮਾਗਮ ਬਹੁਤ ਚਿਰਾਂ ਬਾਅਦ ਹੋ ਰਹੇ ਨੇ ਜਦੋਂ ਸਕੂਲਾਂ ਨੂੰ ਅਪਗ੍ਰੇਡ ਕੀਤਾ ਜਾ ਰਿਹਾ ਹੈ ਜਦੋਂ ਸ਼ਾਨਦਾਰ ਸਰਕਾਰੀ ਸਕੂਲ ਬਣ ਰਹੇ ਨੇ ਪ੍ਰਾਈਵੇਟ ਸਕੂਲਾਂ ਨੂੰ ਹਟਾ ਕੇ ਮਾਪੇ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਲਾ ਰਹੇ ਨੇ ਬਹੁਤ ਦੇਰ ਬਾਅਦ ਦੇਖਿਆ ਪੰਜਾਬ ਨੇ ਪਹਿਲਾਂ ਕਦੇ ਦੇਖਿਆ ਨਹੀਂ ਸੀ ਕਿਉਂਕਿ ਆਜ਼ਾਦੀ ਤੋਂ ਬਾਅਦ ਜਦੋਂ ਪੰਜਾਬ ਬਣਿਆ ਜੋ ਵੀ ਆਇਆ ਉਹਨੇ ਪੰਜਾਬ ਨੂੰ ਲੁੱਟਣ ਦਾ ਕੰਮ ਨਹੀਂ ਕੀਤਾ ਉਹ ਆਏ ਪੰਜ ਸਾਲ ਲੁੱਟ ਕੇ ਚਲੇ ਜਾਂਦੇ ਸੀ ਲੋਕ ਉਮੀਦ ਕਰ ਲੈਂਦੇ ਸੀ ਜਰ ਜਿਹੜੇ ਨਵੇਂ ਆਉਣਗੇ ਉਹ ਵਧੀਆ ਹੋਣਗੇ ਉਹ ਉਹਨਾਂ ਤੋਂ ਵੀ ਵੱਧ ਲੁਟੇਰੇ ਨਿਕਲਦੇ ਸੀ ਲੋਕ ਕਹਿੰਦੇ ਇਹਨਾਂ ਨਾਲ ਤਾਂ ਉਹੀ ਚੰਗੇ ਨੇ ਉਹ ਫੇਰ ਫੇਰ ਦੁਬਾਰੇ ਉਹੀ ਆ ਜਾਂਦੇ ਸੀ ਲੋਕਾਂ ਕੋਲੇ ਕੋਈ ਰਾਹ ਨਹੀਂ ਸੀ ਪਹਿਲੇ ਤੋਂ ਦੁਖੀ ਹੋ ਕੇ ਦੂਜੇ ਕੋਲੇ ਦੂਜੇ ਤੋਂ ਦੁਬੱਦ ਦੁਖੀ ਹੋ ਕੇ ਫੇਰ ਪਹਿਲੇ ਕੋਲੇ ਪ੍ਰਮਾਤਮਾ ਨੇ ਇੱਕ ਰਾਹ ਬਣਾਇਆ ਸੱਚੇ ਸੁੱਚੇ ਲੋਕਾਂ ਦੀ ਇੱਕ ਪਾਰਟੀ ਬਣੀ ਸ਼੍ਰੀ ਅਰਵਿੰਦ ਕੇਜਰੀਵਾਲ ਜਿ ਦੀ ਵਾਇਸ ਦੇਸ਼ ਭਗਤ ਲੋਕਾਂ ਦੀ ਇੱਕ ਪਾਰਟੀ ਬਣੀ ਹਰਾਮਲੀਲਾ ਗਰਾਊਂਡ ਦੇ ਵਿੱਚੋਂ ਭ੍ਰਿਸ਼ਟਾਚਾਰ ਦੇ ਖਿਲਾਫ ਇੱਕ ਮੂਵਮੈਂਟ ਚੋਂ ਨਿਕਲੀ ਪਾਰਟੀ ਉਹਦਾ ਨਾਮ ਵੀ ਆਮ ਆਦਮੀ ਪਾਰਟੀ ਤੇ ਚੋਣ ਨਿਸ਼ਾਨ ਵੀ ਉਹ ਹੈ ਜਿਹੜਾ ਗਰੀਬਾਂ ਦਾ ਰੋਜ਼ੀ ਰੋਟੀ ਦਾ ਸਾਧਨ ਵੀ ਹੈ ਝਾੜੂ ਤੇ ਨਾਲ ਨਾਲ ਸਫਾਈ ਵੀ ਕਰਦਾ ਹੈ ਸੋ ਤੁਸੀਂ 2022 ਦੇ ਵਿੱਚ ਐਸੀ ਸਫਾਈ ਕੀਤੀ ਕਿ ਅੱਜ ਤੱਕ ਆ ਜਿਹੜੇ ਵੱਡੇ ਵੱਡੇ ਆਪਣੇ ਆਪ ਨੂੰ ਕਹਾਉਂਦੇ ਲੀਡਰ ਬਾਦਲ ਕੇ ਕੈਪਟਨ ਕੇ ਮੁਜੀਠੀਏ ਕੇ ਕਹਿਰੋਂ ਹੋਰੀ ਜੋ ਸਿੱਧੂ ਹੋਰੀ ਪਠੋਲ ਮਲੂਕਾ ਐਸਾ ਝਾੜੂ ਫੇਰਿਆ ਕਿ ਅੱਜ ਅੱਜ ਤੱਕ ਉਹਨਾਂ ਨੇ 2022 ਤੋਂ ਬਾਅਦ ਆਪ ਦੇ ਕਰ ਰਹੇ ਝਾੜੂ ਵਾਲਿਆਂ ਨੂੰ ਇਹ ਕਹਿ ਰੱਖਿਆ ਕਿ ਪੋਚਾ ਲਿਆ ਕਰੋ ਝਾੜੂ ਨਾ ਦਿਖਾਇਆ ਕਰੋ ਸਾਨੂੰ ਸਾਨੂੰ ਦਿਲ ਨੂੰ ਕਾਉਮਾ ਉਜਾ ਹੁੰਦਾ ਝਾੜੂ ਦੇਖ ਕੇ ਠੀਕ ਜਿਹਾ ਲੱਗਦਾ ਸਾਨੂੰ ਪੋਚੇ ਲਾਉਣ ਲਾਦੇ ਤੁਸੀਂ ਇਹ ਹਣ ਇਹ ਇਹ ਮਨ ਬੈਠੇ ਹੰਕਾਰ ਦੇ ਸੀਗੇ ਕਿ ਸਾਨੂੰ ਤਾਂ ਕੋਈ ਹਰਾ ਨਹੀਂ ਸਕਦਾ ਬਸ ਅਸੀਂ ਹੋਣੇ ਹੁੰਨੇ ਆ ਬਸ ਕਰ ਲਓ ਸਾਡਾ ਕੀ ਕਰਨਾ ਹੈ ਮਜ਼ਾਕ ਕਰਦੇ ਸੀ ਸਾਨੂੰ ਮਜ਼ਾਕ ਬਿਵੇ ਕਿਧਰੋਂ ਆ ਗਏ ਲੈ ਇਹ ਕੋ ਪਾਰਟੀ ਹੈ ਲੈ ਇਹਨਾਂ ਨੂੰ ਸਰਕਾਰ ਥੋੜੀ ਚਲਾਉਣੀ ਆਉਂਦੀ ਹੈ ਇਹ ਤਾਂ ਅਸੀਂ ਚਲਾਉਣੇ ਹੁੰਨੇ ਆ ਜਦੋਂ ਮੈਂ 2014 ਚ ਸੰਗਰੂਰ ਤੋਂ MP ਸੀਟ ਵਾਸਤੇ ਲੜਿਆ ਤਾਂ ਮੈਂ ਪੋਸਟਰ ਲਾਤੇ ਆਪਣੇ ਆਮ ਆਦਮੀ ਪਾਰਟੀ ਵੱਲੋਂ ਮਜ਼ਾਕ ਕਰਦੇ ਸੀ ਮੈਨੂੰ ਸੁਖਦੇਵ ਸਿੰਘ ਟੀਨ ਸਾਸੀ ਉਸ ਵੇਲੇ ਖੜਾ ਮੇਰੇ ਵਿਰੁੱਧ ਕਾਲੀਦਾਲ ਦਾ ਵੱਡਾ ਲੀਡਰ ਉਹ ਕਹਿੰਦਾ ਇੱਕ ਸਟੇਜ ਤੇ ਕਹਿੰਦਾ ਅੱਜ ਮੈਂ ਆਉਂਦਾ ਸੀ ਇਕੰਨ ਤੇ ਭਗਵੰਤ ਮਾਨ ਦੀ ਫੋਟੋ ਵਾਲਾ ਪੋਸਟਰ ਲੱਗ ਕੇ ਦੇਖਿਆ ਭਗਵੰਤ ਮਾਨ ਦੀ ਐਂ ਫੋਟੋ ਦੇਖ ਕੇ ਮੈਨੂੰ ਬਹੁਤ ਹਾਸਾ ਆਇਆ ਲੈ ਇਹ ਵੀ ਵੋਟਾਂ 'ਚ ਖੜਾ ਹੋ ਗਿਆ ਮੈਂ ਕਿਹਾ ਵੀ ਟੀਨਸਰ ਸਾਹਿਬ 30 ਅਪ੍ਰੈਲ ਨੂੰ ਵੋਟਾਂ ਪੈਣਗੀਆਂ ਉਦੋਂ ਤੱਕ ਮੇਰੀ ਫੋਟੋ ਦੇਖ ਕੇ ਜਿੰਨਾ ਹੱਸਣਾ ਹੱਸ ਲੋ ਜੋ ਰਿਜ਼ਲਟ ਆ ਗਿਆ ਉਹ ਤੋਂ ਬਾਅਦ ਸਾਰਾ ਟੱਬਰ ਮੇਰੀ ਫੋਟੋ ਦੇਖ ਕੇ ਰੋਇਆ ਕਰੋਗੇ ਸਾਰੀ ਉਮਰ ਆਏ ਮਜਾ ਕਰਦੇ ਸੀ ਆਪਾਂ ਲੋ ਰੁੰਦੇ ਨਾ ਹੁ ਪਹਿਲਾਂ 14 ਚ ਬਾਪੂ 19 ਚ ਪੁੱਤ ਘਰੇ ਬਿਠਾਦੇ ਪਬਲਿਕ ਨੇ ਬਿਠਾਇਨੇ ਮੈਂ ਨਹੀਂ ਬਿਠਾਏ ਪਬਲਿਕ ਨੇ ਇਹਨਾਂ ਨੂੰ ਆਏ ਸੀ ਅਸੀਂ ਤਾਂ ਹਾਰਦੇ ਹੀ ਨਹੀਂ ਹੁੰਦੇ ਜਿਹਾਰ ਜੀ ਅਸੀਂ ਰਾਜਸਵਾ ਚਲੇ ਜਾਨੇ ਹੁੰਦੇ ਆ ਪਰ ਉਧਰ ਜਾਂਦੇ ਆ ਫਿਰ ਉਧਰ ਦੀ ਚੋਰ ਮੋਰੀ ਬਣਾ ਰੱਖੀ ਆ ਉਧਰੋਂ ਦੀ ਮੈਂ ਕਹਿੰਦਾ ਰਿਹਾ ਓਏ ਲੋਕ ਦੁਖੀ ਨੇ ਤੁਹਾਡੇ ਤੋਂ ਓਏ ਮੈਂ ਜਾ ਕੇ ਆਉਣਾ ਲੋਕਾਂ ਚ ਰੋਜ਼ ਓਏ ਲੋਕ ਮੁਠੀਆਂ ਚ ਥੁੱਕੀ ਫਿਰਦੇ ਨੇ ਬੱਦਲ ਬਾਈ ਠੀਕ ਨਹੀਂ ਹੈਗੀ ਤੁਸੀਂ ਨਾ ਜਿੱਦ ਕਰੋ ਲੋਕ ਹੋਰ ਸੋਚੀ ਫਿਰਦੇ ਨੇ ਤੁਸੀਂ ਨਾ ਜੀ ਕਹਿੰਦੇ ਭਗਵਾਨ ਤੁਮਾਨੂੰ ਦਾ ਸੁਣਨਾ ਆਉਂਦੇ ਨੇ ਵੋਟਾਂ ਥੋੜੀ ਪਾਉਂਦੇ ਨੇ ਤੇ ਜਦੋਂ ਢਾਈ ਢਾਈ ਲੱਖ ਤੇ ਸਿੱਟੇ ਕਹਿੰਦੇ ਹਾਂ ਯਾਰ ਵੋਟਾਂ ਹੀ ਪਾਉਂਦੇ ਨੇ ਇਹਨਾਂ ਨੂੰ ਯਕੀਨ ਹੀ ਨਹੀਂ ਆਇਆ ਇਹਨਾਂ ਨੂੰ ਹੁਣ ਵੀ ਇਸੇ ਕਰਕੇ ਲੜਦੇ ਮੇਰੇ ਨਾਲ ਮੈਨੂੰ ਗਾਲਾਂ ਕੱਢੀ ਜਾਂਦੇ ਰਹਿੰਦੇ ਕੋਈ ਇਸ ਗੱਲ ਤੇ ਨਹੀਂ ਕਿ ਅਸੀਂ ਹਾਰ ਕੇ ਜਗਾ بس ਇਸ ਗੱਲ ਦਾ ਦੁੱਖ ਹੈ ਕਿ ਆਮਕਰਾਂ ਦੇ ਮੁੰਡੇ ਆਮਕਰਾਂ ਦੇ ਧੀਆਂ ਪੁੱਤ ਆਹ ਕੁਰਸੀਆਂ ਤੇ ਕਿਉਂ ਬੈ ਗਏ ਇਹਨਾਂ ਕੁਰਸੀਆਂ ਤੇ ਸਾਡੇ ਧੀਆਂ ਪੁੱਤ ਬੈਦੇ ਹੁੰਦੇ ਸੀ ਆ ਪਾ ਗਏ ਇਹਨਾਂ ਨੂੰ ਬਸ ਆ ਆ ਦੁੱਖ ਹੈ ਇਹਨਾਂ ਨੂੰ ਬੈਸ ਕਿ ਆਮਕਰਾਂ ਦੇ ਮੁੰਡੇ ਕਿਉਂ ਬਣ ਗਏ ਤੁਹਾਡੇ ਚੋ ਵੀ ਹਜੇ ਬਣਨੇ ਆ ਹੋਰ ਬਣਨੇ ਆ ਅਜੇ ਤਾਂ ਆਮ ਆਦਮੀ ਪਾਰਟੀ ਹੈ ਆਮ ਆਦਮੀ ਨੂੰ ਮੌਕਾ ਦਿੰਦੀ ਹੈ ਜਿਹੜਾ ਮਿਹਨਤ ਕਰੂਗਾ ਆ ਜਾਓ ਅੱਗੇ ਚੇਅਰਮੈਨ ਲਾਏ ਨੇ ਬਹੁਤ ਸਾਰੇ ਮੁੰਡੇ ਹੁਣ ਨਵੇਂ ਯੰਗ ਮੁੰਡੇ ਕਰੋ ਵੀ ਕੀ ਗੱਲ ਸਾਡੇ ਧੀਆਂ ਪੁੱਤਾਂ ਨੂੰ ਚੇਅਰਮੈਨ ਵਾਲੀਆਂ ਕੁਰਸੀਆਂ ਤੇ ਬਹਿਣਾ ਨਹੀਂ ਹੋਣੀ ਇਹਨਾਂ ਦੇ ਧੀਆਂ ਪੁੱਤੇ ਬਹਿ ਸਕਦੇ ਆ ਇਹਨਾਂ ਦੇ ਰਿਸ਼ਤੇਦਾਰੀ ਬਹਿ ਸਕਦੇ ਆ ਬਸ ਇਹ ਬਦਲਾ ਹਸਪਤਾਲ ਬਣਾ ਲਾਂਗੇ ਸਕੂਲ ਬਣਾ ਦਿਆਂਗੇ ਸ਼ਾਨਦਾਰ ਬਿਜਲੀ ਜਿੰਨੀਆਂ ਸਹੂਲਤਾਂ ਸੜਕਾਂ ਸਭ ਮਿਲਣਗੀਆਂ ਬਸ ਚੰਗੀ ਨੀਤ ਵਾਲੇ ਬੰਦੇ ਚੁਣਦੇ ਰਹੋ ਬਸ ਏਦੋਂ ਪਹਿਲਾਂ ਵਾਲਿਆਂ ਦੀਆਂ ਨੀਤਾਂ ਮਾੜੀਆਂ ਸੀ ਬੜਾ ਕੁਝ ਸਮਾਨ ਨਿਕਲ ਰਿਹਾ ਹੈ ਆਉਣ ਵਾਲੇ ਦਿਨਾਂ 'ਚ ਤੁਸੀਂ ਧਮਾਕੇ ਦੇਖੋਗੇ ਵਾਹ ਵਾਹ ਆਪ ਦੇ ਆਪ ਨੂੰ ਖਾਨਦਾਨੀ ਕਹਾਉਣ ਵਾਲੇ ਕਿਵੇਂ ਸਰਕਾਰਾਂ ਦੀਆਂ ਪਾਵਰਾਂ ਵਰਤ ਕੇ ਆਪ ਸਹੂਲਤਾਂ ਘਰ ਵਾਸਤੇ ਲਈਆਂ ਹੋਈਆਂ ਨੇ ਪੰਜਾਬ ਦੇ ਕਿਸੇ ਘਰ ਵਾਸਤੇ ਨਹੀਂ ਆਪ ਦੇ ਘਰਾਂ ਵਾਸਤੇ ਆਪ ਦੇ ਬਿਜ਼ਨਸਾਂ ਵਾਸਤੇ ਸਹੂਲਤਾਂ ਸਰਕਾਰ ਤੋਂ ਸਮਾਨ ਕੱਢ ਰਹੇ ਹਾਂ ਦੋ ਚਾਰ ਦਿਨਾਂ ਚ ਤੁਹਾਨੂੰ ਦੱਸਾਂਗੇ ਕਿ ਕਿਵੇਂ ਕਿਵੇਂ ਕੀ ਕੀ ਹੋਇਆ ਇਹਨਾਂ ਨੇ ਨਿੰਦਣਾ ਹੀ ਨਿੰਦਣਾ ਮੈਨੂੰ ਜਦੋਂ ਸਾਰੇ ਐਮਐਲਏਆਂ ਦੀਆਂ ਪੈਨਸ਼ਨਾਂ 6-6 ਪੈਨਸ਼ਨਾਂ ਕਈ ਲੈਂਦੇ ਸੀ 6 ਪੈਨਸ਼ਨ ਜਦੋਂ ਐਮਐਲਏ ਬਣ ਜੇ ਨਾ ਇੱਕ ਪਹਿਲੀ ਵਾਰ 75000 ਰੁਪਏ ਉਹਦੀ ਮਤਲਬ ਪਹਿਲਾਂ ਤਾਂ ਤਨਖਾਹ ਹੈ ਉਹਦੀ ਜੇ ਉਹ ਇੱਕ ਵਾਰ ਬਣ ਕੇ ਦੁਬਾਰਾ ਨਹੀਂ ਬਣਿਆ 75000 ਰੁਪਏ ਉਹਦੀ ਪੈਨਸ਼ਨ ਹੈ ساری ਉਮਰ ਦੀ ਜੇ ਉਹ ਦੋ ਵਾਰੀ ਐਮਐਲਏ ਬਣ ਗਿਆ ਫਿਰ ਉਹਦੀ ਤਨਖਾਹ ਮਿਲੀ ਜਾਊਗੀ ਫਰਜ਼ ਕਰ ਲੋ ਉਹ ਪੰਜ ਵਾਰੀ ਐਮਐਲਏ ਬਣ ਗਿਆ ਤੇ ਛੇਵੀਂ ਵਾਰੀ ਜਾਂ ਹਾਰ ਗਿਆ ਜਾਂ ਉਹਦੀ ਪਾਰਟੀ ਨੇ ਟਿਕਟ ਨਹੀਂ ਦਿੱਤੀ ਤਾਂ ਪਤਾ ਉਹਨੂੰ ਕਿੰਨੇ ਪੈਸੇ ਮਿਲਦੇ ਪੰਜ ਵਾਰ ਵਾਲੇ ਨੂੰ ਪੌਣੇ 3 ਲੱਖ ਬਾਦਲ ਸਾਹਿਬ 8 ਵਾਰੀ ਜਿੱਤੇ ਇਤ ਕੀ ਹਾਰ ਗਈ ਤੁਹਾਨੂੰ ਪਤਾ ਉਹਨਾਂ ਦੀ ਪੈਨਸ਼ਨ ਕਿੰਨੀ ਬਣਦੀ ਹੈ ਪੌਣੇ 5 ਲੱਖ ਕਈਆਂ ਨੂੰ ਤਾਂ ਹਾਰ ਕੇ ਫਾਇਦਾ ਸੀ ਵਿਵਾਦ ਮਿਲ ਲਿਆ ਪੌਣੇ 5 ਲੱਖ ਪੈਨਸ਼ਨ ਯਾਰ ਹਰ ਵਾਰ ਦੀ ਪੈਨਸ਼ਨ ਰੱਗ ਲੋਕ ਤਨਖਾਹ ਨੂੰ ਤਰਸ ਜਾਂਦੇ ਲੋਕ ਵਾਧਾ ਪੈਨਸ਼ਨ ਨੂੰ ਤਰਸ ਜਾਂਦੇ ਆਉਣ ਸਾਰ ਮੈਂ ਤਾਂ ਆ ਕੇ ਸਿੱਧਾ ਕਹਤਾ ਇੱਕ ਮਿਲੂਗੀ ਲੈਣੀ ਹੈ ਲੋ ਨੀ ਮੈਂ ਇਹਦੇ ਵੀ ਕਾਟਾ ਮਾਰ ਦੂੰ ਕਹਿੰਦੇ ਚੱਲੇ ਨਾ ਇੱਕ ਤਰੱਕ ਲੱਕ ਤਰੱਕ ਮੈਂ ਕਿਹਾ ਉਹ ਤਾਂ ਹੱਥ ਬੰਨ੍ਹ ਕੇ ਜਾਂਦੇ ਲੋਕਾਂ 'ਚ ਸੇਵਾ ਦਾ ਮੌਕਾ ਦਿਓ ਜੀ ਤੇ ਸੇਵਾ ਦੀ ਪੈਨਸ਼ਨ ਥੋੜੀ ਹੁੰਦੀ ਐ ਸੇਵਾ ਦੀ ਪੈਨਸ਼ਨ ਮਿਲਦੀ ਕਦੇ ਉਹ ਤਾਂ ਕਹਿੰਦੇ ਰਾਜ ਨਹੀਂ ਸੇਵਾ ਉਹ 5-5 ਲੱਖ ਪੈਨਸ਼ਨ ਲੈਣੀਆਂ ਨੇ ਹੌਣਸਾਰ ਕੀਤਾ ਕੰਮ ਉਸ ਤੋਂ ਬਾਅਦ ਇਹਨਾਂ ਨੂੰ ਐ ਲੱਗਿਆ ਵੀ ਇਹ ਤਾਂ ਆਰਾ ਤਰ ਲੈਣੇ ਤਾਂ ਹਨ ਮੈਂ ਕਿਹਾ ਆ ਜਾਓ ਫਿਰ ਹੁਣ ਤੱਕ ਅਸੀਂ 11000 11000 ਏਕੜ ਦੇ ਲਗਭਗ ਜ਼ਮੀਨ ਜਿਹੜੀ ਜਾਇਨਾ ਦੇ ਰਿਸ਼ਤੇਦਾਰਾਂ ਤੋਂ ਜਾਂ ਪ੍ਰੈਕਟੀਕਲ ਲੀਡਰਾਂ ਦੇ ਕੋਈ ਖਾਸ ਬੰਦੇਾਂ ਤੋਂ ਜਾਂ ਲੀਡਰਾਂ ਤੋਂ ਜਿਹੜੀ ਛਾਮਲਾ ਟਾਈਂ ਜ਼ਮੀਨ ਛੱਡ ਛਡਵਾ ਚੁੱਕਿਆ 11 ਹਾਂ ਜਾਰੇ ਇੱਕ ਦਬਰ ਰਖੀ ਸੋ ਅੱਜ ਹਸਪਤਾਲ ਦਾ ਉਦਘਾਟਨ ਕੀਤਾ ਹੈ 45 ਬਣਾਉਣੇ ਨੇ 37 ਬਸ ਅਗਲੇ ਹੁਣ ਵਾਲੇ ਦਿਨਾਂ ਚ ਹੋਰ ਕਰ ਦਿਆਂਗੇ ਪੂਰੇ ਬਜਟ ਆਊਗਾ ਬਜਟ ਦੇ ਵਿੱਚ ਕੋਸ਼ਿਸ਼ ਇਹੀ ਕਰ ਰਹੇ ਆਂ ਕਿ ਲੋਕਾਂ ਤੇ ਕੋਈ ਭਾਰ ਨਾ ਪਵੇ ਟੈਕਸ ਜਿੰਨਾ ਤੁਸੀਂ ਦੇਈ ਜਾਂਦੇ ਹੋ ਜੀ ਇਹੀ ਟੈਕਸ ਤੁਹਾਨੂੰ ਵਾਪਸ ਮਿਲਣ ਲੱਗ ਜਾਏ ਉਹ ਵੀ ਬਹੁਤ ਹੈ ਜਿੰਨਾ ਟੈਕਸ ਤੁਸੀਂ ਦੇਣੇ ਨੇ ਬਸ ਉਹ ਸਹੀ ਤਰੀਕੇ ਨਾਲ ਪਹੁੰਚ ਜਾਏ ਪਹੁੰਚ ਕੇ ਲੱਗ ਜਾਏ ਪਬਲਿਕ ਤੇ ਐਮਪੀ ਸਾਹਿਬ ਸਾਡੇ ਉਹਨਾਂ ਦਾ 5 ਕਰੋੜ ਰੁਪਇਆ ਇੱਕ ਸਾਲ ਦਾ ਬਣਦਾ ਹੈ ਸਾਡੇ ਰਾਜਸਵਾ ਦੇ ਐਮਪੀ ਨੇ ਉਹਨਾਂ ਦਾ 5-5 ਕਰੋੜ ਰੁਪਇਆ ਇੱਕ ਸਾਲ ਦਾ ਹੈ ਉਹ ਤਾਂ ਸਾਰੇ ਪੰਜਾਬ ਚ ਦੇ ਸਕਦੇ ਨੇ ਜਿਹੜਾ ਐਮਪੀਆ ਲੋਕ ਸਭਾ ਤੋਂ ਤਾਂ ਆਪਣੇ ਹਲਕੇ 'ਚ ਦੇ ਸਕਦਾ ਪਰ ਜਿਹੜਾ ਰਾਸਵਾ ਸਾਰੇ ਪੰਜਾਬ 'ਚ ਦੇ ਸਕਦਾ। ਸੋਸੀ ਕੋਈ ਐਸੀ ਚੀਜ਼ ਨਹੀਂ ਛੱਡਣੀ ਕਿ ਪੈਸੇ ਕਰਕੇ ਇਹ ਚੀਜ਼ ਰਹੇਗੀ ਕਿ ਲੋਕਾਂ ਨੂੰ ਸਹੂਲਤ ਨਹੀਂ ਮਿਲੀ। ਇੱਥੇ ਟ੍ਰੈਫਿਕ ਦੀ ਸਮੱਸਿਆ ਹੈ ਕਿਉਂਕਿ ਇਤਿਹਾਸਕ ਸ਼ਹਿਰ ਹੈ। ਵੀਰਵਾਰ ਨੂੰ ਮੇਲੇ ਲੱਗਦੇ ਆ ਫਕੀਰਾਂ ਦੇ। ਐਤਵਾਰ ਨੂੰ ਬਹੁਤ ਰਸ਼ ਹੁੰਦਾ ਹੈ। ਲੱਖ ਦੇ ਕਿ ਰੀ ਬੰਦਾ ਹੁੰਦਾ ਮੈਨੂੰ ਦੱਸਿਆ ਮੈਡਮ ਐਮ ਐਲ ਏ ਸਾਹਿਬਾਂ ਨੇ ਉਹ ਟ੍ਰੈਫਿਕ ਵਾਸਤੇ ਵੀ ਅਸੀਂ ਟ੍ਰੈਫਿਕ ਪੁਲਿਸ ਖਾਸ ਤੌਰ ਤੇ ਤੇ ਨਾਲ ਉਹਨਾਂ ਨੂੰ ਵਾਹਨ ਅੱਜ ਵੀ 410 410 ਸਕੋਰਪੀਓ ਗੱਡੀਆਂ ਤੇ ਦੂਜੀਆਂ ਵੱਡੀਆਂ ਗੱਡੀਆਂ ਫਲੋਰ ਦੀ ਅਕੈਡਮੀ ਚ ਪੰਜਾਬ ਪੁਲਿਸ ਨੂੰ ਦੇ ਕੇ ਆਏ ਨਵੀਆਂ ਐਸ ਐਚ ਓ ਨੂੰ ਮਿਲਣ ਗਿਆ ਉਹ ਜਿਹੜੀਆਂ ਗੱਡੀਆਂ ਮਿਲਣ ਗਿਆ ਜਦੋਂ ਮੈਨੂੰ ਕਹਿੰਦੇ 410 ਗੱਡੀਆਂ ਨੇ ਮੈਂ ਕਿਹਨੂੰ ਦੇਣੀ ਹੈ ਕਹਿੰਦੇ ਪੁਲਿਸ ਨੂੰ ਮੈਂ ਪੁਲਿਸ ਦੇ ਵਿੱਚੋਂ ਦੱਸੋ ਕਿਹਨੂੰ ਦੇਣੀਆਂ ਨੇ ਮੈਂ ਕਹ ਐਸਐਚਓ ਦੇਉ ਨਵੀਂ ਗੱਡੀ ਕਿਉਂਕਿ ਭਜਾਉਣੀ ਤਾਂ ਉਹਨੂੰ ਪੈਂਦੀ ਹੈ ਨਾ ਕਿਸੇ ਨਾ ਕਿਸੇ ਦੇ ਮੰਗ ਰ ਕੋਈ ਸਮਗਲਰ ਆ ਗਿਆ ਕੋਈ ਗੋਲੀ ਚਲਾ ਕੇ ਭੱਜ ਗਿਆ ਕੋਈ ਚੈਨੀ ਖੋ ਕੇ ਭੱਜ ਗਿਆ ਗੱਡੀ ਤਾਂ ਉਹਨੂੰ ਭਜਾਉਣੀ ਪਊ ਨਾ ਐਸਐਚਓ ਨੂੰ ਇਹ ਕੀ ਕਰਦੇ ਨੇ ਗੱਡੀ ਪਹਿਲਾਂ ਤਾਹਾਂ ਐਸਪੀ ਨੂੰ ਦੇਂਦੇ ਸੀ ਉਹ ਖਚੜਾ ਜੀ ਖਚੜਾ ਜੀ ਕਰਕੇ ਡੀਐਸਪੀ ਨੂੰ ਭਰਾਉਂਦਾ ਸੀ ਉਹ ਹੋਰ ਰੱਚੜ ਜੀ ਕਰਕੇ ਅਗੇ ਥੱਲੇ ਹੋਰ ਛੋਟੇ ਅਫਸਰ ਨੂੰ ਜੋ ਤੱਕ ਐਸਐਚਓ ਕੋਲ ਗੱਡੀ ਪਹੁੰਚਦੀ ਸੀ ਚਾਰ ਬੰਦੇ ਤਾਂ 깔 ਆਉਂਦੇ ਸੀ ਮੂਰਲਾ ਬੰਪਰ ਕਿਸੇ ਹੋਰ ਮਾਡਲ ਦਾ ਮਗਰਲਾ ਬੰਪਰ ਕਿਸੇ ਹੋਰ ਮਾਡਲ ਦਾ ਪਤਾ ਹੀ ਨਹੀਂ ਲੱਗਦਾ ਕੀ ਹੈ ਉਹ ਮੈਂ ਕਿਹਾ ਗੱਡੀਆਂ ਨਵੀਆਂ ਇਧਰੋਂ ਤਹਾਂ ਨੂੰ ਦੇਣੀਆਂ ਸ਼ੁਰੂ ਕਰੋ ਉਹਨਾਂ ਨੇ ਆਉਂਦੇ ਆਉਂਦੇ ਮੈਂ ਸਮੂਹ ਸਮਾਸਤੇ ਰੱਖਿਉਂਦੀ ਸੀ ਗੱਡੀਆਂ ਵੱਡੇ ਅਫਸਰਾਂ ਨੇ ਕੋਈ ਜਵਾਕਾਂ ਨੂੰ ਛੱਡਣ ਵਾਸਤੇ ਰੱਖੀਏ ਗੱਡੀ ਉਹ ਮੈਂ ਕਿਹਾ ਇਹ ਕੰਮ ਬੰਦ ਕਰੋ ਥੱਲੇ ਦਿਓ ਜਿੱਥੇ ਪੁਲਿਸ ਨੂੰ ਚਾਹੀਦੀਆਂ ਅੱਜ 410 ਗੱਡੀਆਂ ਜਿਹੜੀਆਂ ਦੇਖਿਆ ਤਾਕਿ ਤੁਹਾਡੀ ਜਾਨ ਮਾਲ ਦੀ ਰਾਖੀ ਕਰ ਸਕੀਏ ਤੁਹਾਨੂੰ ਸੁਖੀ ਜੀਵਨ ਬਤੀਤ ਹੋਣ ਕਰਨ ਦਾ ਮੌਕਾ ਮਿਲੇ ਸਰਕਾਰਾਂ ਦਾ ਇਹੀ ਕੰਮ ਹੁੰਦਾ ਹੋਰ ਕੀ ਹੁੰਦਾ ਹੈ ਸਰਕਾਰਾਂ ਦਾ ਕੰਮ ਲੁੱਟਣਾ ਥੋੜੀ ਹੁੰਦਾ ਕੋਈ ਹੁਣ ਮੈਂ ਮੁੱਖ ਮੰਤਰੀ ਬਣ ਗਿਆ ਲਿਓ ਵੀ ਇਧਰਲੇ ਪਾਸੇ ਵੀ ਲਿਓ ਵੀ ਇਧਰਲੇ ਪਾਸੇ ਵੀ ਲਿਓ ਗੱਲ ਹੀ ਬਾਤ ਨਹੀਂ ਯਾਰ ਇਹਦੋਂ ਪਹਿਲਾਂ ਇੱਦਾਂ ਕਰਦੇ ਰਹੇ ਉਹ ਕੈਪਟਨ ਸਾਹਿਬ ਨੇ ਕੁੰਡਾ ਹੀ ਨਹੀਂ ਖੋਲਿਆ ਉਹਨਾਂ ਨੇ ਮਹਿਲ ਦਾ ਕੁੰਡਾ ਹੀ ਨਹੀਂ ਖੋਲਿਆ 5 ਸਾਲ ਆਮ ਬੰਦਿਆਂ ਵਾਸਤੇ ਤਾਂ ਛੱਡੋ ਆਪਦੇ ਐਮਐਲਏ ਵਾਸਤੇ ਨਹੀਂ ਖੋਲਿਆ ਕੁੰਡਾ ਮਹਿਲ ਦਾ ਅੰਦਰੋਂ ਕੁੰਡਾ ਲਾ ਲਿਆ ਉਹਨਾਂ ਨੂੰ ਪਤਾ ਵੀ ਨਹੀਂ ਲੱਗਿਆ 2022 ਚ ਲੋਕਾਂ ਨੇ ਉਸੇ ਮਹਿਲ ਦਾ ਕੁੰਡਾ ਬਾਹਰੋਂ ਲਾਤਾ ਜਦੋਂ ਕਹਿੰਦੇ ਲੋਕਾਂ ਕੋਲ ਜਾਣਾ ਚੱਲੀਏ ਜਦੋਂ ਕੁੰਡਾ ਖੋਲਣ ਲੱਗੇ ਕਹਿੰਦੇ ਬਾਹਰੋਂ ਬੰਦ ਹੈ ਕੌਣ ਕਰਕੇ ਕਹਿੰਦੇ ਲੋਕ ਕਰ ਗਏ ਤਾਂ ਹੁਣ ਜੇ ਤੁਸੀਂ ਲੋਕਾਂ ਕੋਲ ਨਹੀਂ ਜਾਓਗੇ ਲੋਕ ਤੁਹਾਡੇ ਕੋਲ ਕਿਉਂ ਆਉਣਗੇ ਵੀ ਠੇਕਾ ਲਿਆ ਤੁਹਾਡਾ ਰਿਸ਼ਤੀ ਕਰਾਈ ਹੈ ਸੋ ਇਸ ਕਰਕੇ ਮੈਂ ਤਾਂ ਇਸ ਗੱਲ ਦਾ ਪਹਿਲਾਂ ਕੈਸਟਾ ਸੀੜੀਆਂ 'ਚ ਵੀ ਕਰਦਾ ਸੀ ਸਿਸਟਮ ਤੇ ਸਟਾਇਰ ਕਰਦਾ ਸੀ ਕਿ ਆਪਣਾ ਸਿਸਟਮ ਜਿਹੜਾ ਠੀਕ ਹੋਣਾ ਚਾਹੀਦਾ ਹੈ ਸਿਸਟਮ ਠੀਕ ਹੋ ਗਿਆ ਸਾਰਾ ਕੁਝ ਠੀਕ ਹੋ ਜਾਊਗਾ ਤੁਹਾਡਾ ਇਲਾਕਾ ਐਨਆਰਆਈ ਇਲਾਕਾ ਹੈ ਜਿਆਦਾਤਰ ਬਹੁਤ ਸਾਰੇ ਲੋਕ ਬਾਹਰ ਮੈਨੂੰ ਮਿਲਦੇ ਵੀ ਨਹੀਂ ਦੋਸਤੀ ਨੇ ਬਹੁਤ ਇਲਾਕਾ ਤੁਹਾਡਾ ਬਾਹਰ ਗਿਆ ਤੁਸੀਂ ਪੁੱਛ ਲੈ ਜਾ ਕੇ ਉੱਥੇ ਕਿਉਂ ਜਾਣੇ ਆਪਾਂ ਕਿਉਂਕਿ ਸਿਸਟਮ ਹੈ ਉਹਨਾਂ ਕੋਲੇ ਉਹ ਉੱਥੇ ਜਿਹੜਾ ਅਮੀਰ ਹੈ ਉਹਨੂੰ ਵੀ ਰੋਟੀ ਮਿਲਦੀ ਹੈ ਜਿਹੜਾ ਗਰੀਬ ਹੈ ਉਹਨੂੰ ਵੀ ਉਹਦੇ ਬਰਾਬਰ ਦੀ ਰੋਟੀ ਮਿਲਦੀ ਹੈ ਉਥੇ ਕੰਮ ਕਰਨਾ ਪੈਂਦਾ ਸਭ ਨੂੰ ਜਦੋਂ ਮਰਜ਼ੀ ਦੀ ਫੋਨ ਕਰ ਲਿਓ ਕਿੱਥੇ ਹੋ ਕੰਮ ਤੇ ਆ ਕਿੱਥੇੋਂ ਕੰਮ ਤੋਂ ਆ ਰਿਆਂ ਹੁਣ ਕਿੱਥੇੋਂ ਕੰਮ ਤੇ ਜਾ ਰਿਆਂ ਸੋ ਇੱਥੇ ਆਪਣੇ ਕੀ ਕਰਤਾ ਸੀ ਹਾਲਾਤ ਇਹਨਾਂ ਨੇ ਨੌਜਵਾਨਾਂ ਨੂੰ ਮੰਜ਼ਿਲੈਸ ਏਮਲੈਸ ਬਣਾਤਾ ਸੀ ਕੋਈ ਮੰਜ਼ਿਲ ਨਹੀਂ ਮਨ ਨੌਜਵਾਨ ਮੁੰਡੇ ਵਧੀਆ ਪੱਕਪਕ ਬਣ ਕੇ ਜਾ ਜੇ ਵਧੀਆ ਜਲ ਜੁਲ ਲਾ ਲਈ ਉਦੋਂ ਬਾਅਦ ਗੱਡੀ ਵੀ ਸਟਾਰਟ ਕਰ ਲਈ ਗੱਡੀ ਸਟਾਰਟ ਕਰਕੇ ਬੈਕ ਗੇਅਰ ਪਾ ਲਿਆ ਕਰੋ ਬੈਕ ਗੇਅਰ ਪਾ ਕੇ ਕਲਚ ਛੱਡਤਾ ਗੱਡੀ ਬੈਕ ਹੋਣ ਲੱਗੀ ਉਦੋਂ ਤੱਕ ਪਤਾ ਨਹੀਂ ਹੁੰਦਾ ਸੀ ਵੀ ਜਾਣਾ ਕਿੱਥੇ ਆ ਫਿਰ ਫੋਨ ਕਰਦੇ ਸੀ ਵਰਮੇਲ ਕਿੱਥੇ ਆ ਇਧਰ ਇਧਰ ਹੀ ਬੈਠਾ ਚੱਲ ਮੈਂ ਆਇਆ ਨਾ ਤੇਰੇ ਘਰੀਂ ਫਿਰ ਉਹ ਆ ਗਿਆ ਤੂੰ ਕਿੱਥੇ ਚੱਲੀਏ ਪੂਆ ਦੇ ਮੁੰਡੇ ਦਾ ਵਿਆਹ ਕਿੱਥੇ ਉਹ ਕਾਰਡ ਦੇਣ ਜਾਣਾ ਹੈ ਉਧਰ ਸੁਲਤਾਨਪੁਰ ਲੋਧੀ ਕਣੀ ਚੱਲ ਚੱਲੀਏ ਚੱਲ ਸੂਰਜ ਛਿਪਾਉਂਦੇ ਫਿਰਦੇ ਰਹਿੰਦੇ ਸੀ ਬਸ ਹੁਣ ਅਸੀਂ ਉਹਨੂੰ ਨੌਕਰੀ ਦੇ ਰਹੇ ਹਾਂ ਕੱਲ ਪਰਸੋਂ ਤੁਸੀਂ ਦੇਖ ਕੇ ਆਉਣਾ ਸਮਾਗਮ ਪਰਸੋ 457 ਜਿਹੜੀ ਨੌਕਰੀ ਦਿੱਤੀ ਉਹ ਤੋਂ ਬਾਅਦ 40000 ਤੋਂ ਵੱਧ ਸਰਕਾਰੀ ਨੌਕਰੀਆਂ ਹੋਵेंगी 40000